ਸਵਾਗਤ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ Prime Asia TV ਤੁਸੀਂ ਦੇਖ ਰਹੇ ਹੋ। ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ Prime Discussion with Jatinder Pannu. ਹਰ ਰੋਜ਼ ਦੀ ਤਰ੍ਹਾਂ ਬਹੁਤ ਸਾਰੇ ਖਬਰਾਂ ਨੇ ਜਿਨ੍ਹਾਂ ਤੇ ਚਰਚਾ ਕਰਨੀ ਹੈ। ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ jatinder pannu ਜੀ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ, ਫਿਰ ਚਰਚਾ। ਪੰਨੂ ਸਾਹਿਬ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਜਲੰਧਰ ਦੀ ਪੱਛਮੀ ਸੀਟ ਤੋਂ ਚੋਣ ਹੋਣ ਜਾ ਰਹੀ ਹੈ, ਸਿਰ ਤੇ ਚੋਣ ਹੈ ਤੇ ਉਸ ਤੋਂ ਪਹਿਲਾਂ ਸਿਆਸੀ ਸਮੀਕਰਨ ਬਦਲਦੇ ਜਾ ਰਹੇ ਨੇ। ਸ਼੍ਰੋਮਣੀ akali dal ਦੀ ਸਥਿਤੀ ਕੀ ਹੈ ਇਹ ਤਿੰਨ ਚਾਰ ਦਿਨ ਤੋਂ ਦੇਖ ਰਹੇ ਹਾਂ, ਪਰ ਹੁਣ ਸ਼੍ਰੋਮਣੀ akali dal ਨੇ ਬਸਪਾ ਨੂੰ ਸਮਰਥਨ ਦੇ ਦਿੱਤਾ ਹੈ। ਮੌਜੂਦਾ ਹਾਲਾਤ, ਸਮੀਕਰਨ ਕੀ ਬਣ ਰਹੇ ਨੇ ਜੀ?
ਨਵਜੀਤ ਜੀ, ਪਿਛਲੇ ਚੌਵੀ ਘੰਟਿਆਂ 'ਚ ਬਹੁਤ ਕੁਝ ਬਦਲ ਗਿਆ।
ਜੀ।
ਇੰਨਾ ਕੁਝ ਬਦਲਿਆ ਜਿਹਦੀ ਕਿਸੇ ਨੂੰ ਕੋਈ ਆਸ ਨਹੀਂ ਸੀ, ਕੋਈ ਸੰਭਾਵਨਾ ਨਜ਼ਰ ਨਹੀਂ ਸੀ ਆਈ। ਪਹਿਲੀ ਗੱਲ ਤਾਂ ਇਹ ਕਿ ਕਿੰਨੀ ਹਾਸੋਹੀਣੀ ਪੋਜੀਸ਼ਨ ਹੈ ਵੀ akali dal ਦੇ ਚੋਣ ਨਿਸ਼ਾਨ ਦੇ ਉੱਤੇ ਬੀਬੀ ਚੋਣ ਲੜੇਗੀ। ਇਸ ਵੇਲੇ ਉਹ ਕਾਗਜ਼ ਵਾਪਸ ਨਹੀਂ ਲੈ ਸਕਦੀ, ਚੋਣ ਨਿਸ਼ਾਨ ਬਦਲਿਆ ਨਹੀਂ ਜਾ ਸਕਦਾ ਤੇ ਅਕਾਲੀ ਪਾਰਟੀ ਇਹ ਕਹਿੰਦੀ ਹੈ ਕਿ ਸਾਡੀ ਉਮੀਦਵਾਰ ਨਹੀਂ।
ਜੀ।
ਇਸ ਵੇਲੇ ਤੇ ਇਹੋ ਜਿਹੀ ਕੋਈ ਸੰਭਾਵਨਾ ਦਿਸਦੀ ਨਹੀਂ ਕਿ ਉਹ ਜਿੱਤ ਜਾਵੇ, ਪਰ ਹੋ ਸਕਦਾ ਕਿ ਲੋਕ ਹਮਦਰਦੀ ਦੀ ਭਾਵਨਾ 'ਚ ਉਹਨੂੰ ਵੋਟਾਂ ਹੀ ਪਾ ਦੇਣ। ਜੇ ਜਿੱਤ ਜਾਵੇ ਤੇ ਫਿਰ ਵਿਧਾਨ ਸਭਾ 'ਚ ਉਹ ਕਿਹਦੀ ਮੈਂਬਰ ਹੋਵੇਗੀ? ਇਹ ਆਖਣਗੇ ਸਾਡੀ, ਉਹ ਆਖੂਗੇ ਜੀ ਚੋਣਾਂ ਤੋਂ ਪਹਿਲਾਂ ਇਹਨੇ ਡਿਕਲੇਅਰ ਕਰਤਾ ਸੀ ਮੈਂ ਇਹਨਾਂ ਦੇ ਨਹੀਂ। ਫਿਰ ਇੱਕ ਨਵੀਂ ਕਾਨੂੰਨੀ ਲੜਾਈ ਦਾ ਦੌਰ ਮੁੱਢ ਬੱਝੇਗਾ। ਇੱਦਾਂ ਦਾ ਬਿਆਨ ਦੇਣ ਲੱਗਿਆ ਨਾ ਤਾਂ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸੋਚਿਆ ਤੇ ਨਾ ਇੱਥੇ ਜਿਹੜਾ ਜਲੰਧਰ 'ਚ ਬੰਦਾ ਬਿਠਾਇਆ ਕੁਲਵੰਤ ਸਿੰਘ ਮੰਨਣ ਉਹਨੇ ਸੋਚਿਆ। ਦੂਸਰੀ ਗੱਲ, ਇੱਥੇ ਬਹੁਜਨ ਸਮਾਜ ਪਾਰਟੀ ਵਾਲੇ ਉਹਨਾਂ ਨੇ ਬੜੀ ਕਾਹਲੀ ਕੀਤੀ ਜਦੋਂ akali dal ਨੇ ਕਹਿ ਦਿੱਤਾ ਕਿ ਬੀਬੀ ਸਾਡੀ ਉਮੀਦਵਾਰ ਨਹੀਂ ਤੇ ਅਸੀਂ ਆਪਣੀਆਂ ਵੋਟਾਂ ਜਿਹੜੀਆਂ ਨੇ ਆਪਣੇ ਵਰਕਰਾਂ ਨੂੰ ਕਹਿੰਦੇ ਹਾਂ ਕਿ ਬਹੁਜਨ ਸਮਾਜ ਪਾਰਟੀ ਨੂੰ ਪਾਓ, ਅਸੀਂ ਉਹਨੂੰ ਸਮਰਥਨ ਦਿੰਦੇ ਹਾਂ। ਤੇ ਬਹੁਜਨ ਸਮਾਜ ਪਾਰਟੀ ਨੇ ਇਸ ਗੱਲ ਦੀ ਕਾਹਲੀ ਕੀਤੀ ਕਿ ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਸਾਡੀ ਹਮਾਇਤ ਤੇ ਆਏ। ਅਜੇ ਮਹੀਨਾ ਤੇ ਇੱਕ ਨਹੀਂ ਹੋਇਆ ਜਦੋਂ ਤੁਸੀਂ ਆਹਮੋ ਸਾਹਮਣੇ ਚੋਣ ਲੜੀ ਸੀ, ਇੱਕ ਦਿਨ ਤਾਂ ਉਡੀਕ ਲੈਂਦੇ ਹਮਾਇਤ ਨਾਲ ਲੈਣੀ ਕਿ ਨਹੀਂ ਲੈਣੀ। ਹੁਣ ਮੁਸ਼ਕਲ ਪਤਾ ਕੀ ਬਣ ਗਈ ਹੈ? ਪਿਛਲੇ ਸਾਲ ਉਪ ਚੋਣ ਹੋਈ ਇਸੇ ਪਾਰਲੀਮੈਂਟਰੀ ਹਲਕੇ ਜਲੰਧਰ ਦੀ, ਉਦੋਂ ਅਕਾਲੀ ਖੜੇ ਸੀ, bsp ਹਮਾਇਤ ਕਰਦੀ ਸੀ। ਉਸ ਮੌਕੇ ਦੇ ਉੱਤੇ ਜਿੰਨੀਆਂ ਵੋਟਾਂ ਪਈਆਂ ਸਨ, ਇਸ ਵਾਰੀ ਆ ਕੇ ਉਦੋਂ ਵੀ ਘਟ ਗਈਆਂ। ਉਦੋਂ ਇਹ ਦੋਵੇਂ ਇਕੱਠੇ ਸਨ, ਇਸ ਵਾਰੀ ਦੋਵੇਂ ਅੱਡੋ ਅੱਡ ਤੇ ਰਲਾ ਕੇ ਫਿਰ ਘਟ ਜਾਂਦੀਆਂ ਇਹਨਾਂ ਦੀਆਂ
ਜੀ।
ਉਦੋਂ ਅਕਾਲੀ ਖੜੇ ਸੀ, ਜਿੰਨੀਆਂ ਵੋਟਾਂ ਜਲੰਧਰ ਪੱਛਮੀ ਹਲਕੇ ਜਿੱਥੇ ਹੁਣ ਉਪ ਚੋਣ ਹੁੰਦੀ ਪਈ ਉੱਥੋਂ ਪਈਆਂ, bsp ਵਾਲੇ ਕਹਿੰਦੇ ਉਹ ਤਾਂ ਸਾਡਾ ਕਰਕੇ ਪੈ ਗਈਆਂ, ਤੁਹਾਡੇ ਹਮਾਇਤੀ ਤੇ ਪਿੰਡਾਂ ਵਿੱਚ ਵੀ ਨਹੀਂ ਨਿਕਲੇ, ਕਿਸੇ ਨੇ ਬੂਥ ਨਹੀਂ ਲਾਇਆ ਅਕਾਲੀਆਂ ਨੇ, ਅੱਧੇ ਚੋਂ ਜ਼ਿਆਦਾ ਪਿੰਡਾਂ 'ਚ ਤੁਹਾਡੇ ਲੋਕਾਂ ਨੇ ਬੂਥ ਨਹੀਂ ਲਾਏ, ਇਹ ਤੇ ਵੋਟਾਂ ਤੁਹਾਨੂੰ ਪੈ ਗਈਆਂ। ਅਕਾਲੀ ਕਹਿੰਦੇ ਇਹ ਨਹੀਂ ਸਾਡੀਆਂ ਨੇ। ਇਸ ਵਾਰੀ ਅਕਾਲੀਆਂ ਨੇ ਆਪਣੇ ਤੌਰ ਤੇ ਚੋਣ ਲੜ ਲਈ, ਵੋਟਾਂ ਕਿੰਨੀਆਂ ਪਈਆਂ? ਛੱਬੀ ਸੌ ਤੇਈ।
ਇੰਨੀਆਂ ਛੱਬੀ ਸੌ ਤੇਈ ਵੋਟਾਂ ਲੈ ਕੇ ਤੁਰੇ ਸੀ। ਜੇ ਪਿਛਲੀ ਵਾਰੀ ਤੋਂ ਆਮ ਆਦਮੀ ਦੀਆਂ ਬਹੁਜਨ ਸਮਾਜ ਪਾਰਟੀ ਦੀਆਂ ਵੀ ਘਟ ਗਈਆਂ ਨੇ ਤੇ ਅਕਾਲੀਆਂ ਦੀਆਂ ਵੀ ਘਟ ਗਈਆਂ ਨੇ, ਇਸ ਚੋਣ ਵਿੱਚ ਅਕਾਲੀਆਂ ਦੀਆਂ ਘਟ ਗਈਆਂ ਨਹੀਂ, ਹੁਣ ਅਕਾਲੀਆਂ ਦੀਆਂ ਵੱਧ ਜਾਣੀਆਂ ਨੇ, ਕਿਉਂਕਿ ਬੀਬੀ ਸੁਰਜੀਤ ਕੌਰ ਨੇ ਇੱਕ ਸੱਦਾ ਦੇ ਦਿੱਤਾ।
ਹੂੰ
ਉਹਨੇ ਆਖਿਆ ਜੀ ਖਡੂਰ ਸਾਹਿਬ ਤੋਂ ਜਿੱਤੇ ਅੰਮ੍ਰਿਤਪਾਲ ਸਿੰਘ ਤੇ ਫਰੀਦਕੋਟ ਤੋਂ ਜਿੱਤੇ ਸਰਬਜੀਤ ਸਿੰਘ ਨੂੰ ਮੈਂ ਇਹ ਸੱਦਾ ਦਿੰਦੀ ਹਾਂ ਕਿ ਮੇਰੀ ਹਮਾਇਤ ਕਰੋ।
ਜੀ।
ਨਾਲ ਇਹ ਕਹਿ ਦਿੱਤਾ ਕਿ ਮੇਰੇ ਪੱਲੇ ਕੱਖ ਨਹੀਂ, ਮੈਂ ਗਰੀਬਣੀ ਹਾਂ, ਮੇਰੇ ਪਰਿਵਾਰ ਦੇ ਜੀਆਂ ਨੇ ਜੇਲ੍ਹਾਂ ਕੱਟੀਆਂ ਨੇ ਬਾਦਲ ਸਾਹਿਬ ਦੇ ਨਾਲ, ਸਾਡੇ ਨਾਲ ਧੋਖਾ ਕੀਤਾ ਗਿਆ, ਪਿੱਠ ਛੁਰਾ ਮਾਰਿਆ ਗਿਆ, ਚੱਲਦੀ ਚੋਣ 'ਚ ਗਦਾਰੀ ਕੀਤੀ ਗਈ, ਸਾਨੂੰ ਬਿਟਰੇ ਕੀਤਾ ਗਿਆ, ਪੱਲੇ ਪੈਸਾ ਕੋਈ ਨਹੀਂ, ਤੁਸੀਂ ਸਾਡੀ ਮਦਦ ਕਰੋ। ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਨੂੰ ਬੇਨਤੀ ਕਰ ਦਿੱਤੀ ਹੈ ਕਿ ਤੁਸੀਂ ਕਰੋ।
ਹੂੰ
ਸੁਨੇਹੇ ਆਉਣ ਲੱਗ ਪਏ ਅੱਡ ਅੱਡ ਪਾਸਿਆਂ ਤੋਂ, ਅਸੀਂ ਤੁਹਾਨੂੰ ਪੈਸੇ ਦਿੰਦੇ, ਅਸੀਂ ਤੁਹਾਨੂੰ ਪੈਸੇ ਦਿੰਦੇ, ਯਾਨੀ ਇੱਕ ਕਿਸਮ ਦੀ ਕਤਾਰਬੰਦੀ ਉਹਦੇ ਪਿੱਛੇ ਹੋਣ ਲੱਗ ਪਈ ਹੈ।
ਬਿਲਕੁਲ।
ਜੇ ਉਸ ਕਤਾਰਬੰਦੀ 'ਚ ਆ ਹੁਣੇ ਅਜੇ ਚੋਣਾਂ ਲੰਘ ਕੇ ਗਏ ਆ, ਉਦੋਂ akali dal ਦੀਆਂ ਛੱਬੀ ਸੌ ਤੇਈ ਵੋਟਾਂ ਸੀ, ਇਸ ਵਾਰੀ ਛੱਬੀ ਸੌ ਚੌਵੀ ਵੀ ਆ ਗਈਆਂ ਔਰ ਮੈਨੂੰ ਲੱਗਦਾ ਇਹ ਤੋਂ ਵੱਧ ਜਾਣੀਆਂ ਨੇ, ਤੇ ਫਿਰ akali dal ਦਾ ਨੱਕ ਨਾ ਵੱਢਿਆ ਜੋ। ਇੱਦਾਂ ਦੀ ਹਮਾਇਤ ਵਾਪਸ ਲੈਣ ਲੱਗਿਆ ਕੁਝ ਸੋਚਣਾ ਚਾਹੀਦਾ ਸੀ। ਉਹ ਦੂਸਰੇ ਪਾਸਿਓਂ ਜਿਹੜੇ bsp ਵਾਲੇ ਆ, ਉਹ ਤਾਂ ਕਹਿਣਗੇ ਤੁਹਾਡੀਆਂ ਤਾਂ ਸਾਰੀਆਂ ਫਿਰ ਉੱਥੇ ਤੱਕੜੀ ਦਾ ਨਿਸ਼ਾਨ ਵੇਖ ਕੇ ਪੈ ਗਈਆਂ ਤੇ ਤੁਸੀਂ ਸਾਡੀ ਹਮਾਇਤ ਕਿਹੜੀ ਕੀਤੀ ਹੈ, ਮੁਫਤ ਮੁਫਤ ਦੇ ਨੰਬਰ ਬਣਾਉਂਦੇ ਰਹੇ ਜੇ।
ਬਿਲਕੁਲ।
ਇਹ ਕਹਿਣਗੇ ਨਹੀਂ ਜਿਹੜੀਆਂ ਤੁਹਾਨੂੰ ਪਈਆਂ ਉਹ 'ਚ ਇੰਨੀਆਂ ਸਾਡੀਆਂ ਨੇ, ਉਹ ਕਹਿਣਗੇ ਦੱਸੋ ਕਿਹੜੀਆਂ, ਇਹਦੇ ਉੱਤੇ ਰੇੜਕਾ ਪਿਆ ਫਿਰੂਗਾ। ਇਹਦੇ ਵਿੱਚ ਇੱਕ ਤਾਂ ਰੇੜਕਾ ਇਸ ਵੇਲੇ ਇਹ ਆ ਕਿ ਬਹੁਜਨ ਸਮਾਜ ਪਾਰਟੀ ਤੇ ਅਕਾਲੀ ਪਾਰਟੀ, ਇੱਕ ਨੇ ਉਹਨਾਂ ਦੀ ਹਮਾਇਤ ਕਰਕੇ ਤੇ ਦੂਸਰੇ ਨੇ ਹਮਾਇਤ ਲਈ ਧੰਨਵਾਦ ਕਰਕੇ ਦੋਵਾਂ ਨੇ ਆਪਣੇ ਆਪ ਨੂੰ ਫਸਾ ਲਿਆ। ਇਹਦੇ ਜੇ ਫਰਕ ਪਵੇਗਾ ਤਾਂ ਸੁਖਬੀਰ ਸਿੰਘ ਬਾਦਲ ਦੀ ਪੋਜੀਸ਼ਨ ਨੂੰ ਪਵੇਗਾ, ਅੱਗੇ ਡਿੱਗਦੀ ਜਾ ਰਹੀ ਹੋਰ ਡਿੱਗੇਗੀ। ਇੱਥੇ ਜਲੰਧਰ 'ਚ ਬੈਠੇ ਕੁਲਵੰਤ ਸਿੰਘ ਨੂੰ ਕੀ ਹੈ, ਉਹ ਕਿਹੜਾ ਇਹ ਆਸ ਲਾਈ ਬੈਠਾ ਵੀ ਮੈਂ ਜਲੰਧਰ ਦਾ ਮੇਅਰ ਬਣਨਾ। ਉਹਨੂੰ ਪਤਾ ਹੀ ਆ ਵੀ ਜੇ ਹਫ਼ਤੇ ਪਿੱਛੋਂ ਦੋ ਬਿਆਨ ਦਿੱਤਿਆਂ ਵੀ ਜ਼ਿਲ੍ਹੇ ਦੀ ਜਥੇਦਾਰੀ ਕਾਇਮ ਰਹਿੰਦੀ ਹੋਵੇ ਤੇ ਰੱਖੀ ਜਾਣੀ ਚਾਹੀਦੀ ਆ, ਬਾਕੀ ਉਹਨੂੰ ਕੋਈ ਫਰਕ ਨਹੀਂ ਪੈ ਰਿਹਾ। ਫਰਕ ਤਾਂ ਪਏਗਾ ਤੇ ਉੱਪਰਲਿਆਂ ਨੂੰ ਪਏਗਾ।
ਜੀ।
ਉਹਨੇ ਬਿਆਨ ਦਾਗਣਾ ਸੀ ਦਾਗਤਾ ਔਰ ਜ਼ੋਰ ਲਾਉਣਾ ਸੀ ਲਾਤਾ। ਤੀਸਰੀ ਗੱਲ ਇਹ ਕਿ ਜਦੋਂ ਇਹਨੇ ਬੀਬੀ ਨੇ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਆਵਾਜ਼ ਦਿੱਤੀ ਕਿ ਮੇਰੀ ਹਮਾਇਤ ਤੇ ਆਓ, ਪਤਾ ਨਹੀਂ ਉਹ ਹਮਾਇਤ ਤੇ ਆਉਂਦੇ ਕਿ ਨਹੀਂ ਆਉਂਦੇ, ਆਉਂਦੇ ਤੇ ਕਿੰਨੀ ਹਮਾਇਤ ਕਰਦੇ ਕਿੰਨੀ ਨਹੀਂ ਕਰਦੇ, ਪਰ ਇਹਦਾ ਦੂਸਰਾ ਅਸਰ ਪੈ ਗਿਆ। ਜਲੰਧਰ ਪੱਛਮੀ ਹਲਕੇ 'ਚ ਕਤਾਰਬੰਦੀ ਸ਼ੁਰੂ ਹੋ ਗਈ ਹੈ। ਉਹ ਕਤਾਰਬੰਦੀ ਕਿਹਦੇ ਖਿਲਾਫ ਹੋਣੀ ਹੈ? ਉਹ ਕਤਾਰਬੰਦੀ ਜਾਂ ਤਾਂ ਆਮ ਆਦਮੀ ਪਾਰਟੀ ਦੇ ਪੱਖ 'ਚ ਜਾਵੇਗੀ ਜਾਂ ਭਾਜਪਾ ਦੇ ਪੱਖ 'ਚ ਜਾਵੇਗੀ। ਆ ਜਿਹੜੇ ਕਾਂਗਰਸ ਵਾਲੇ ਕਈਆਂ ਮਾਮਲਿਆਂ ਤੇ ਚੁੱਪ ਰਹਿੰਦੇ ਸੀ, ਹੁਣ ਸਮੱਸਿਆ ਇਹ ਹੈ ਕਿ ਇਸ ਜਲੰਧਰ ਪੱਛਮੀ ਹਲਕੇ 'ਚ ਯੂਪੀ, ਬਿਹਾਰ, ਝਾਰਖੰਡ, ਛੱਤੀਸਗੜ੍ਹ, ਮੱਧ ਪ੍ਰਦੇਸ਼ ਇਹਨਾਂ ਥਾਵਾਂ ਤੋਂ ਆਏ, ਪੂਰਬੀ ਰਾਜਾਂ ਤੋਂ ਆਏ ਬਹੁਤ ਸਾਰੇ ਲੋਕ ਇੱਥੇ ਰਹਿੰਦੇ, ਉਹਨਾਂ ਦੀਆਂ ਵੋਟਾਂ ਬਹੁਤ ਨੇ, ਮੇਰੇ ਖਿਆਲ ਪੰਜ ਛੇ ਹਜ਼ਾਰ ਵੋਟਾਂ ਹੋ ਸਕਦੀਆਂ ਇਹਨਾਂ ਦੀਆਂ ਇਸ ਹਲਕੇ 'ਚ।
ਜੀ
ਤੇ ਜਿਹੜਾ ਬੰਦਾ ਇਹਨਾਂ ਦਾ ਕਪੂਰਥਲੇ ਤੋਂ ਜਾ ਕੇ ਸੰਗਰੂਰ ਤੱਕ ਬਿਆਨ ਦਾਗਦਾ ਫਿਰਦਾ ਸੀ, ਉਹਦੇ ਬਿਆਨ ਕੱਲ੍ਹ ਸ਼ਾਮ ਤੋਂ ਫਿਰ ਇਸ ਹਲਕੇ 'ਚ ਘੁੰਮਣੇ ਸ਼ੁਰੂ ਹੋ ਗਏ। ਜਿਉਂ-ਜਿਉਂ ਬਿਆਨ ਘੁੰਮਦੇ ਆ, ਇਹ ਵੋਟਾਂ ਦੂਸਰੀ ਕਤਾਰਬੰਦੀ 'ਚ ਜਦੋਂ ਇਕੱਠੀਆਂ ਹੁੰਦੀਆਂ ਨੇ, ਉਹ ਜਾਂ ਬੀਜੇਪੀ ਵੱਲ ਜਾਣਗੇ ਜਾਂ ਆਮ ਆਦਮੀ ਪਾਰਟੀ ਵੱਲ ਜਾਣਗੀਆਂ। ਯਾਨੀ ਕੱਲ੍ਹ ਦੀ ਇੱਕ ਛੋਟੀ ਜਿਹੀ ਬਿਆਨੜੀ ਜਿਹੀ ਜਿਹੜਾ ਬਿਆਨ ਦਿੱਤਾ ਆਪਣੀ ਵੱਲੋਂ, ਆਪਣੀ ਵੱਲੋਂ ਕੋਸ਼ਿਸ਼ ਕੀਤੀ ਆ ਕਿ ਅਕਾਲੀ ਪਾਰਟੀ ਵੱਲੋਂ ਖੜੀ ਬੀਬੀ ਦਾ ਅਸੀਂ ਪੈਰ ਮਿੱਧ ਕੇ ਉਹਨੂੰ ਅਸੀਂ ਇੱਕ ਕਿਸਮ ਦਾ ਆਪਣੇ ਵੱਲੋਂ ਛੱਡ ਕੇ ਕਿ ਸਾਡੀ ਇਹਦੇ ਨਾਲ ਕੋਈ ਸੰਬੰਧ ਨਹੀਂ, ਤੇ ਅਸੀਂ ਜਿਹੜਾ ਸੁਖਬੀਰ ਦਾ ਵਿਰੋਧੀ ਧੜਾ, ਉਸ ਵਿਰੋਧੀ ਧੜੇ ਨੂੰ ਠਿੱਬੀ ਲਾਈ ਆ। ਵਿਰੋਧੀ ਧੜੇ ਨੂੰ ਠਿੱਬੀ ਨਹੀਂ ਲਾਈ, ਸਾਰੀ ਚੋਣ ਦਾ ਨਕਸ਼ਾ ਹੀ ਪਲਟ ਦਿੱਤਾ। ਆਪਣੇ ਪੱਲੇ ਰਿਹਾ ਕੱਖ ਨਹੀਂ ਤੇ ਬਾਕੀਆਂ ਦਾ ਰਹਿਣ ਨਹੀਂ ਦੇਣਾ। ਇਹੋ ਜਿਹੇ ਹਾਲਾਤ ਵਿੱਚ, ਇਹੋ ਜਿਹੇ ਮੱਝਧਾਰ 'ਚ ਸਾਰਿਆਂ ਨੂੰ ਉਹਨਾਂ ਫਸਾ ਦਿੱਤਾ ਕਿ ਇਸ ਮੌਕੇ ਹਰ ਪਾਰਟੀ ਸੋਚਾਂ ਵਿੱਚ ਕੀ ਹੈ। ਔਰ ਮੇਰਾ ਖਿਆਲ ਜੇ ਘੱਟ ਸੋਚਦੇ ਪਏ ਆ ਤੇ ਉਹ 'ਚ ਦੋ ਤਰ੍ਹਾਂ ਘੱਟ ਸੋਚ ਰਹੀਆਂ। ਇੱਕ ਤਾਂ ਭਾਜਪਾ, ਜਿਨ੍ਹਾਂ ਨੂੰ ਕੱਲ੍ਹ ਦੀ ਇਸ ਕਤਾਰਬੰਦੀ 'ਚ ਫਾਇਦਾ ਹੋਣਾ ਸ਼ੁਰੂ ਹੋ ਗਿਆ।
ਜੀ।
ਦੂਸਰਾ ਆਮ ਆਦਮੀ ਪਾਰਟੀ, ਜੇ ਨੁਕਸਾਨ ਹੋ ਰਿਹਾ ਜਾਂ akali dal ਦਾ ਹੋ ਰਿਹਾ ਜਾਂ ਕਾਂਗਰਸ ਪਾਰਟੀ ਦਾ ਹੋ ਰਿਹਾ, ਉਹਨਾਂ ਦੋਵਾਂ ਦਾ ਹੋ ਰਿਹਾ। ਕੱਲ੍ਹ ਸ਼ਾਮ ਤੋਂ ਜਿਹੜੀਆਂ ਦੋਵੇਂ ਪਾਸੇ ਕਲਿੱਪਾਂ, ਇੱਕ ਪਾਸਿਓਂ ਦਬਾ ਦਬ ਚੱਲ ਰਹੀਆਂ ਨੇ ਬੀਬੀ ਸੁਰਜੀਤ ਕੌਰ ਦੀਆਂ ਕਿ ਮੈਂ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਮਾਪਿਆਂ ਨੂੰ ਕਹਿੰਦੀ ਹਾਂ ਮੇਰੀ ਪੈਸੇ ਵੱਲੋਂ ਵੀ ਮਦਦ ਕਰੋ, ਤੇ ਬਾਕੀ ਪਾਸਿਆਂ ਤੋਂ, ਤੇ ਦੂਸਰੇ ਪਾਸਿਓਂ ਜਿਹੜੇ ਪੂਰਬੀ ਰਾਜਾਂ ਤੋਂ ਆਏ ਲੋਕ ਆ, ਉਹਨਾਂ ਵਿੱਚ ਜਿਹੜਾ ਉਹ ਸੰਗਰੂਰ ਵਾਲਾ ਬਿਆਨ ਧੜਾ ਧੜ ਜਿੱਦਾਂ ਉਹ ਕਲਿੱਪ ਕਲਿੱਪ ਕੱਲ੍ਹ ਦੀ ਚੱਲਦੀ ਪਈ ਹੈ, ਇਹ ਥੋੜ੍ਹਾ ਜਿਹਾ ਸੋਚਣ ਵਾਲਾ ਵਿਸ਼ਾ, ਬਹੁਤ ਦੂਰ ਤੱਕ ਗੱਲ ਚਲੀ ਗਈ।
ਜੀ ਪੰਨੂ ਸਾਹਿਬ, ਤੁਸੀਂ ਨੁਕਸਾਨ ਦਾ ਜ਼ਿਕਰ ਕੀਤਾ ਤੇ ਗੱਲ ਦਿੱਲੀ ਦੀ ਕਰਨੀ ਬਣਦੀ ਹੈ। ਦਿੱਲੀ ਏਅਰਪੋਰਟ ਤੇ ਟਰਮੀਨਲ ਇੱਕ ਹੈ, ਉਹਦੀ ਛੱਤ ਡਿੱਗ ਪਈ ਹੈ, ਬਹੁਤ ਸਾਰੇ ਲੋਕ ਜ਼ਖਮੀ ਵੀ ਹੋਏ ਹੈ, ਮੌਤ ਵੀ ਹੋਈ ਹੈ। ਇਹਦਾ ਕੀ ਕਾਰਨ ਸੀ ਜੀ?
ਟਰਮੀਨਲ ਦੀ ਪਾਰਕਿੰਗ ਦੇ ਇੱਕ ਹਿੱਸੇ ਦੀ ਛੱਤ ਡਿੱਗੀ ਹੈ। ਟਰਮੀਨਲ ਬਹੁਤ ਲੰਬਾ ਚੌੜਾ ਹੈ ਤੇ ਇਹ ਟਰਮੀਨਲ ਉਹ ਹੈ ਜਿਹਦੇ ਤੋਂ ਡੋਮੈਸਟਿਕ ਫਲਾਈਟਾਂ, ਯਾਨੀ ਦੇਸ਼ ਦੇ ਅੰਦਰੇ ਅੰਦਰ ਉੱਡਣ ਵਾਲੀਆਂ ਫਲਾਈਟਸ ਜਿਹੜੀਆਂ ਨੇ ਉਹ ਚੱਲਦੀਆਂ ਨੇ।
ਜੀ,
ਉੱਥੇ ਜਾਂਦੇ ਪਏ ਸੀ, ਅਚਾਨਕ ਉੱਪਰੋਂ ਛੱਤ ਡਿੱਗੀ। ਉਸ ਸਲੈਬ ਦੇ ਡਿੱਗਣ ਨਾਲ ਕੁਝ ਲੋਕ ਜ਼ਖਮੀ ਹੋਏ, ਇੱਕ ਦੀ ਮੌਤ ਵੀ ਹੋਈ ਹੈ। ਉਹ ਜਿਹੜੇ ਥੱਲੇ ਸਲੈਬਾਂ ਦੇ ਫਸੇ ਨੇ ਲੋਕ ਤੇ ਜੋ ਉਹਨਾਂ ਦੀ ਹਾਲਤ ਹੈ ਵੇਖੀ ਨਹੀਂ ਜਾਂਦੀ। ਇਹ ਪਹਿਲਾਂ ਸਰਕਾਰੀ ਕੰਟਰੋਲ ਵਾਲਾ ਏਅਰਪੋਰਟ ਹੁੰਦਾ ਸੀ, ਬਾਅਦ ਵਿੱਚ ਸਰਕਾਰ ਦੀ ਚਹੇਤੀ ਇੱਕ ਕੰਪਨੀ ਨੂੰ ਦੇ ਦਿੱਤਾ ਗਿਆ। ਉਹਨਾਂ ਬਣਾਉਣ ਲੱਗਿਆ ਦਿਖਾਵੇ ਲਈ ਬਹੁਤ ਵਧੀਆ ਬਣਾਇਆ, ਪਰ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਪ੍ਰੋਗਰਾਮ ਕਰਨ ਵਾਸਤੇ ਕੱਚ ਵਰਿੱਤਾ ਜਾਂ ਸਮਾਨ ਲਾ ਕੇ ਦਿਖਾਵੇ ਲਈ ਬਣਾਈਦਾ ਵੀ ਪਤਾ ਨਹੀਂ ਭਲਕ ਤੋਂ ਬਾਅਦ ਇਹਦੀ ਕੋਈ ਲੋੜ ਥੋੜ੍ਹੀ ਹੈ ਹੁਣ ਜੇ ਏਅਰਪੋਰਟ ਹੀ ਬਿਹਾਰ ਦੇ ਪੁਲਾਂ ਵਾਂਗ ਬਣਾਇਆ ਹੋਵੇ, ਮੁਆਫ ਕਰਨਾ, ਤਿੰਨ ਪਹਿਲਾਂ ਡਿੱਗੇ ਸੀ ਇੱਕ ਹਫ਼ਤੇ 'ਚ, ਇੱਕ ਕੱਲ੍ਹ ਹੋਰ ਡਿੱਗ ਪਿਆ ਬਹੁਤ ਬਿਹਾਰ 'ਚ, ਉੱਥੋਂ ਖਬਰਾਂ ਲਗਾਤਾਰ ਆ ਰਹੀਆਂ।
ਜੀ। ਹਾਂ ਜੀ ਬਿਲਕੁਲ।
ਜੇ ਏਅਰਪੋਰਟ ਦੀਆਂ ਸਲੈਬਾਂ ਬਿਹਾਰ ਦੇ ਪੁਲਾਂ ਵਾਂਗ ਹੋਣ ਤੇ ਇੰਜੀਨੀਅਰ ਉੱਥੋਂ ਲਿਆਂਦਾ ਹੋਵੇ ਚਾਚਾ ਨਤੀਸ਼ ਕੁਮਾਰ ਦੀ ਮਰਜ਼ੀ ਦਾ, ਤੇ ਫਿਰ ਤਾਂ ਇਹੋ ਕੁਝ ਹੋਣਾ ਸੀ। ਅਸੀਂ ਦੁਨੀਆ ਦੇ ਸਾਹਮਣੇ ਤੇ ਕਹਿੰਦੇ ਅਸੀਂ ਵਿਸ਼ਵ ਗੁਰੂ ਬਣਨ ਲੱਗੇ ਹਾਂ, ਤੇ ਦੇਸ਼ ਦੀ ਰਾਜਧਾਨੀ ਸਾਡਾ ਜਿਹੜਾ ਏਅਰਪੋਰਟ ਆ, ਉੱਥੇ ਆਉਣ ਤੋਂ ਲੋਕੀ ਡਰਨ ਲੱਗ ਪੈਣ ਕਿ ਪਤਾ ਨਹੀਂ ਕਿੱਥੋਂ ਸਲੈਬ ਡਿੱਗ ਪੈਣੀ ਹੈ। ਆ ਪਿਛਲੇ ਦਿਨਾਂ 'ਚ ਉੱਥੇ ਕੀ ਹੁੰਦਾ ਰਿਹਾ? ਕਦੇ ਏਸੀ ਬੰਦ ਹੈ, ਕਦੇ ਫਲਾਈਟਾਂ ਨਹੀਂ ਚੱਲਦੀਆਂ। ਇੱਕ ਦਿਨ ਪਾਵਰ ਫੇਲ ਹੋ ਗਈ, ਬਿਜਲੀ ਦਾ ਸਿਸਟਮ ਫੇਲ ਹੋ ਗਿਆ, ਔਰ ਫੇਲ ਹੋਣ ਤੋਂ ਬਾਅਦ ਸਾਰੀਆਂ ਫਲਾਈਟਾਂ ਦਾ check in system, check in system ਜਿਹੜੇ ਲੋਕ ਇੱਥੇ Punjab 'ਚ ਰਹਿੰਦੇ ਆ ਤੇ ਜਿਹੜੇ ਕਦੇ ਏਅਰਪੋਰਟ ਨਹੀਂ ਗਏ ਉਹਨਾਂ ਨੂੰ ਦੱਸਦੇ ਆ, ਉਹ ਹੁੰਦਾ ਜਿੱਥੇ ਜਾ ਕੇ ਅਸੀਂ ਟਿਕਟ ਵਿਖਾਉਂਦੇ ਆ ਕਾਊਂਟਰ ਤੇ, ਉਹ ਫਿਰ ਆਪਣੇ ਕੰਪਿਊਟਰ ਤੇ ਚੈੱਕ ਕਰਦੇ ਟਿਕਟ ਅਸਲੀ ਹੈ ਕਿ ਨਕਲੀ ਹੈ। ਫਿਰ ਇਹ ਵੇਖਦੇ ਨੇ ਕਿੱਧਰ ਜਾਣਾ, ਉਹ ਫਲਾਈਟ ਦੇ ਨਾਲ ਮਿਲ ਕੇ ਵੇਖਦੇ ਵੀ ਉੱਥੇ ਹੈਗੀ ਰਿਜ਼ਰਵੇਸ਼ਨ ਦੀ। ਉਹਦੇ ਤੋਂ ਬਾਅਦ ਜੇ ਉਹਨੇ ਵਿਦੇਸ਼ ਨੂੰ ਜਾਣਾ ਹੋਵੇ ਤਾਂ ਪਾਸਪੋਰਟ ਵੀ ਚੈੱਕ ਕਰਦੇ ਆ। ਉਹ ਸਭ ਕੁਝ ਚੈੱਕ ਕਰਕੇ ਤੇ ਫਿਰ ਉਹਨੂੰ ਇੱਕ ਬੋਰਡਿੰਗ ਪਾਸ ਦਿੰਦੇ ਆ ਕਿ ਆਹ ਲੈ ਜਾ, ਉੱਥੋਂ ਸਿਕਿਉਰਿਟੀ ਚੈੱਕ ਤੋਂ, ਇਮੀਗ੍ਰੇਸ਼ਨ ਤੋਂ ਲੰਘ ਤੇ ਜਾ ਜਹਾਜ਼ 'ਚ ਜਾ ਕੇ ਬਹਿ ਜਾ, ਜਦੋਂ ਜਹਾਜ਼ ਉੱਡਣ ਲੱਗਾ ਉੱਥੇ ਬਹਿ ਜੀ ਤੇ ਚੱਲ ਜੀ। ਉਹ ਜਿੱਥੇ ਸਿਕਿਉਰਿਟੀ, ਉਹ ਜਿੱਥੇ ਚੈੱਕ ਇਨ ਹੋਣਾ ਹੁੰਦਾ, ਉੱਥੇ ਹੀ ਜੇ ਆਪਣੇ ਕੋਲ ਹੈਂਡ ਬੈਗ ਆ, ਉਹ ਵੇਖ ਲੈਂਦੇ ਕਿ ਸੱਤ ਕਿੱਲੋ ਤੋਂ ਵੱਧ ਤਾਂ ਨਹੀਂ। ਜੇ ਵੱਡਾ ਬੈਗ ਆ, ਉਹ ਵੇਖਦੇ ਆ ਕਿ ਗਿਣਿਆ ਮਿੱਥਿਆ ਜਿੰਨਾ ਵਜਨ ਚਾਹੀਦਾ ਓਨਾ ਹੀ, ਉਹ ਤੋਂ ਵੱਧ ਤਾਂ ਨਹੀਂ। ਓਨਾ ਬੈਗ ਉਹ ਬੁੱਕ ਕਰਕੇ ਤੇ ਚੇਨ ਤੇ ਰੱਖ ਦਿੰਦੇ ਆ, ਚੇਨ ਆਪਣੇ ਆਪ ਉਹਨੂੰ ਉਸ ਜਹਾਜ਼ ਵਾਲੇ ਥਾਂ ਤੇ ਲੈ ਜਾਂਦੀ ਹੈ। ਇਹ ਸਾਰਾ ਕੁਝ ਹੁੰਦਾ ਚੈੱਕ ਇਨ। ਬਿਜਲੀ ਬੰਦ ਰਹਿਣ ਕਰਕੇ ਘੰਟੇ ਦੇ ਕਰੀਬ ਚੈੱਕ ਇਨ ਬੰਦ ਰਿਹਾ, ਸਾਰੀਆਂ ਦੀਆਂ ਸਾਰੀਆਂ ਇੰਟਰਨੈਸ਼ਨਲ ਫਲਾਈਟਾਂ ਵੀ ਰੁਕੀਆਂ ਰਹੀਆਂ। ਸਾਰੀ ਦੁਨੀਆ ਦੀਆਂ ਫਲਾਈਟਾਂ ਜਦੋਂ ਰੁਕਦੀਆਂ ਨੇ ਦਿੱਲੀ ਦੇ ਏਅਰਪੋਰਟ ਤੋਂ, ਤੇ ਛੋਟੀ ਜਿਹੀ ਗੱਲ, ਇੰਨੀਆਂ ਫਲਾਈਟਸ ਦੇ ਰੁਕਣ ਨਾਲ ਕਿੰਨੇ ਲੋਕ ਇੱਥੇ ਦੁਖੀ ਹੋਏ। ਹੁਣ ਇੱਥੇ ਤਾਂ ਛੋਟੀਆਂ-ਛੋਟੀਆਂ ਕੰਪਨੀਆਂ ਨੇ ਵੀ ਡਬਲ ਲਾਈਨਾਂ ਲਈਆਂ ਨੇ ਮਾਡਲ ਟਾਊਨ ਦੇ ਵਿੱਚ ਹੋਣ ਤੇ ਇੱਕ ਲਾਜਪਤ ਨਗਰ ਵਾਲੇ ਪਾਸੋਂ ਲਾਈਨ ਲੈ ਲੈਂਦੇ ਆ, ਇੱਕ ਦੂਸਰੇ ਪਾਸੋਂ ਲਾਈਨ ਲੈ ਲੈਂਦੇ ਆ ਵੀ ਇੱਧਰਲੀ ਕੱਟੀ ਜਾਓ ਤੇ ਆਟੋ ਕੱਟਿਆ ਮੁੜ ਕੇ ਦੂਸਰੀ ਚੱਲ ਪਊ।
ਹੂੰ ਜੀ
ਤੇ ਦਿੱਲੀ ਦਾ ਏਅਰਪੋਰਟ ਹੋਵੇ, ਦੇਸ਼ ਦੀ ਰਾਜਧਾਨੀ ਦਾ, ਤੁਸੀਂ ਡਬਲ ਲਾਈਨ ਨਹੀਂ ਲੈ ਸਕਦੇ। ਹੁਣ ਆਹ ਜਿਹੜੀ ਅੱਜ ਸਲੈਬ ਡਿੱਗਣ ਵਾਲੀ ਘਟਨਾ ਹੋਈ ਹੈ, ਇਹਨੇ ਤਾਂ ਹੋਰ ਜਲੂਸ ਕੱਢ ਕੇ ਰੱਖਤਾ। ਦੇਸ਼ ਦਾ ਜਿਹੜਾ ਸ਼ਹਿਰੀ ਹਵਾਬਾਜ਼ੀ ਦਾ ਮੰਤਰਾਲਾ, ਉਹਨੂੰ ਕੁਝ ਕੰਮ ਕਰਕੇ ਵਿਖਾਉਣਾ ਚਾਹੀਦਾ, ਸਿਰਫ ਗੱਪਾਂ ਨਾਲ ਮੰਤਰਾਲੇ ਨਹੀਂ ਚੱਲਦੇ ਹੁੰਦੇ।
ਬਿਲਕੁਲ। ਪੰਨੂ ਸਾਹਿਬ, ਅੱਗੇ ਵਧਦੇ ਗੱਲ ਕਰਦੇ ਹਾਂ Punjab ਦੀ। ਕੁਝ ਕੁ ਖਬਰਾਂ ਬੜੀਆਂ ਅਜੀਬ ਹੁੰਦੀਆਂ ਨੇ। ਕਹਿੰਦੇ ਕਿ ਮੁਰਦਿਆਂ ਨੂੰ ਵੀ ਪੈਨਸ਼ਨ ਦਿੱਤੀ ਜਾ ਰਹੀ ਸੀ। ਜਦੋਂ ਸਰਕਾਰ ਨੇ ਇਹਦੇ ਬਾਰੇ ਆਡਿਟ ਕਰਵਾਇਆ ਤੇ ਪਤਾ ਲੱਗਿਆ ਗੱਲ ਸੱਚ ਸੀ, ਤੇ ਹੁਣ ਚੁਤਾਲੀ ਕਰੋੜ ਤੋਂ ਵੱਧ ਦੀ ਰਿਕਵਰੀ ਵੀ ਹੋਈ ਹੈ। ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਸੀ ਜਿਹੜੇ ਯੋਗ ਨਹੀਂ ਸੀ ਪੈਨਸ਼ਨ, ਉਹ ਵੀ ਲੈ ਰਹੇ ਸੀ। ਕੀ ਕੁਝ ਚੱਲਦਾ ਸੀ?
ਨਵਜੀਤ ਜੀ, ਇੱਕ ਮੁਹਾਵਰਾ, ਉਲਟੇ ਬਾਂਸ ਬਰੇਲੀ ਨੂੰ ਚੱਲ ਪਿਆ।
ਜੀ।
ਉੱਤਰ ਪ੍ਰਦੇਸ਼ ਦੇ ਬਰੇਲੀ ਤੋਂ ਬਾਂਸ ਸਾਰੇ ਭਾਰਤ ਵਿੱਚ ਸਪਲਾਈ ਹੁੰਦੇ ਸੀ। ਜਿਹੜਾ ਕੋਈ ਗੱਲ ਉਲਟੀ ਕਰੇ ਬਿਲਕੁਲ ਪੁੱਠੇ ਪਾਸੇ ਦੀ, ਉਹਨੂੰ ਕਹਿੰਦੇ ਲੋਕੀ ਵੀ ਆਹ ਲੈ ਉਲਟੇ ਬਾਂਸ ਹੁਣ ਬਰੇਲੀ ਨੂੰ ਚੱਲ ਪਏ।
ਹੂੰ
ਅਜੇ ਤੱਕ ਇਹ ਸੀ ਕਿ Punjab ਸਰਕਾਰ ਦੇ ਖਜ਼ਾਨੇ ਨੂੰ ਸੰਨ੍ਹ ਲੱਗਦੀ ਸੀ, ਲੁਟਾਇਆ ਜਾਂਦਾ ਸੀ। ਕਦੇ-ਕਦੇ ਸ਼ਿਕਾਇਤਾਂ ਆਉਂਦੀਆਂ ਸੀ ਜਾਅਲੀ ਪੈਨਸ਼ਨਾਂ ਚੱਲਦੀਆਂ ਨੇ, ਬੁਢਾਪਾ ਪੈਨਸ਼ਨਾਂ, ਕੁਆਰੀਆਂ ਕੁੜੀਆਂ ਨੂੰ ਵਿਧਵਾ ਪੈਨਸ਼ਨਾਂ, ਚੰਗੇ ਭਲੇ ਮੁੰਡੇ ਜਵਾਨ ਉਹਨਾਂ ਨੂੰ ਅੰਗਹੀਣ ਪੈਨਸ਼ਨਾਂ, ਇਹ ਸਾਰਾ ਕੁਝ ਮਿਲਦਾ ਸੀ।
ਹੂੰ
ਫੜੇ ਜਾਂਦੇ ਸੀ, ਉਹਨਾਂ ਦੀਆਂ ਪੈਨਸ਼ਨਾਂ ਵੱਧ ਤੋਂ ਵੱਧ ਰੋਕ ਦਿੱਤੀਆਂ ਜਾਂਦੀਆਂ, ਨਾ ਕਿਸੇ ਨੂੰ ਜੁਰਮਾਨਾ, ਨਾ ਹਰਜਾਨਾ, ਨਾ ਕੁਛ ਨਹੀਂ ਸੀ ਹੁੰਦਾ। ਆ ਪਹਿਲੀ ਸਰਕਾਰ ਆਈ ਹੈ ਜਿਹਨੇ ਉਲਟਾ ਵਹਿਣ ਵਗਾਇਆ।
ਕੁਝ ਦਿਨ ਰੋਕ ਕੇ ਪੈਨਸ਼ਨਾਂ ਸਾਰੇ ਦੀ ਪੜਤਾਲ ਕਰਾਈ। ਅੱਜ ਜਿੱਦਾਂ ਅਸੀਂ ਕੱਲ੍ਹ ਪਰਸੋਂ ਵੇਖਿਆ ਸੀ ਕਿ Punjab ਦੇ ਵਿੱਚ ਆਹ ਨਵੀਂ ਸਰਕਾਰ ਆਉਣ ਤੋਂ ਬਾਅਦ Punjab ਦੇ ਇਲੈਕਸ਼ਨ ਦਫ਼ਤਰ ਨੇ ਪੜਤਾਲ ਕਰਾਈ ਤੇ ਦੋ ਲੱਖ ਦੇ ਕਰੀਬ ਲੋਕ ਮਰੇ ਤੇ ਇੰਨੇ ਕੁ ਜਿਹੜੇ ਆ ਉਹ ਉੱਥੋਂ ਆਪੋ ਆਪਣੇ ਐਡਰੈਸ ਤੋਂ ਗਾਇਬ ਮਿਲੇ ਆ, ਪਰ ਵੋਟਾਂ ਉਹਨਾਂ ਦੀਆਂ ਬਣੀਆਂ ਸੀ।
ਜੀ।
ਉਸੇ ਤਰ੍ਹਾਂ ਹੀ ਹੁਣੇ ਪਤਾ ਲੱਗਾ ਕਿ ਇੱਕ ਲੱਖ ਛੇ ਹਜ਼ਾਰ ਲੋਕ ਇਹੋ ਜਿਹੇ ਆ ਜਿਹੜੇ ਪੈਨਸ਼ਨਾਂ ਲੈ ਰਹੇ ਸੀ, ਪਰ ਅਸਲ 'ਚ ਜਾਂ ਪੈਨਸ਼ਨਾਂ ਦੇ ਯੋਗ ਨਹੀਂ, ਜਾਂ ਉਹ ਮਰ ਚੁੱਕੇ ਆ, ਜਾਂ ਉਹ ਵਿਦੇਸ਼ ਜਾ ਚੁੱਕੇ ਆ। ਜਿਹੜੀ ਸਮਾਜਿਕ ਸੁਰੱਖਿਆ ਦੀ ਪੈਨਸ਼ਨ ਇਹ ਵਿਦੇਸ਼ ਜਾ ਚੁੱਕੇ ਬੰਦੇ ਨੂੰ ਨਹੀਂ ਮਿਲਦੀ, ਕਿਉਂਕਿ ਉੱਥੋਂ ਦੀਆਂ ਸਰਕਾਰਾਂ ਸੋਸ਼ਲ ਸਿਕਿਉਰਿਟੀ ਦਾ, ਸਮਾਜਿਕ ਸੁਰੱਖਿਆ ਦਾ ਖਿਆਲ ਰੱਖਦੀਆਂ ਨੇ।
ਜੀ।
ਕੋਈ ਸਰਕਾਰੀ ਪੈਨਸ਼ਨਰ ਹੋਵੇ, ਉਹਨੂੰ ਭਾਵੇਂ ਦੋ ਹਜ਼ਾਰ ਰੁਪਈਆ, ਤਿੰਨ ਹਜ਼ਾਰ ਰੁਪਈਆ, ਪੰਜ ਹਜ਼ਾਰ ਰੁਪਈਆ ਪੈਨਸ਼ਨ ਮਿਲਦੀ ਹੋਵੇ ਸਰਕਾਰ ਦੀ, ਉਹਨੂੰ ਇਹ ਸਮਾਜਿਕ ਸੁਰੱਖਿਆ ਦੀ ਪੰਦਰਾਂ ਸੌ ਰੁਪਈਆ ਮਹੀਨੇ ਦੀ ਪੈਨਸ਼ਨ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਇਹ ਤੋਂ ਵੱਧ ਉਹਨੂੰ ਪਹਿਲਾਂ ਹੀ ਮਿਲਦੀ ਆ। ਹੁਣ ਕੀ ਪਤਾ ਲੱਗਾ ਕਿ ਇਹਨਾਂ ਚੋਂ ਵੱਡੀ ਗਿਣਤੀ ਲੋਕ ਉਹ ਨੇ ਜਿਨ੍ਹਾਂ ਚੋਂ ਕਿਸੇ ਨੂੰ ਮਰਿਆ ਪੰਜ ਸਾਲ ਹੋ ਗਏ, ਕਿਸੇ ਨੂੰ ਅੱਠ, ਕਿਸੇ ਨੂੰ ਬਾਰਾਂ ਸਾਲ ਹੋ ਗਏ ਤੇ ਪੈਨਸ਼ਨਾਂ ਚੱਲਦੀਆਂ ਸੀ। ਨਵੀਂ ਸਰਕਾਰ ਆਉਣ ਤੋਂ ਬਾਅਦ ਇਹਨਾਂ ਨੇ ਸ਼ਿਕੰਜਾ ਕੱਸਿਆ ਕਿ ਤੁਸੀਂ ਜਾਓਗੇ ਜੇਲ੍ਹ, ਨਹੀਂ ਤਾਂ ਇੰਨੇ ਸਾਲਾਂ ਦੀ ਆਹ ਗਿਣਤੀ ਮਿਣਤੀ ਬਣਦੀ ਹੈ, ਇੰਨੀ ਪੈਨਸ਼ਨ ਤੁਸੀਂ ਜਿਹੜੀ ਲਈ ਆ ਉਹਦੇ ਮਰਨ ਤੋਂ ਬਾਅਦ ਲਈ ਆ, ਉਹ ਚੁੱਪ ਕਰਕੇ ਜਮ੍ਹਾਂ ਕਰਾ ਦਿਓ, ਨਾਲ ਹੀ ਨਾ ਜੁਰਮਾਨਾ, ਉਹ ਜੁਰਮਾਨੇ ਜਮ੍ਹਾਂ ਹੋ ਗਏ। ਨਵਜੀਤ ਜੀ, ਜੇ ਪੰਦਰਾਂ ਸੌ ਰੁਪਇਆ ਮਹੀਨਾ ਦਸ ਬੰਦਿਆਂ ਨੂੰ ਮਿਲਦੀ ਹੋਵੇ ਤੇ ਪੰਦਰਾਂ ਹਜ਼ਾਰ ਬਣਦਾ ਜੇ ਸੌ ਬੰਦਿਆਂ ਨੂੰ ਮਿਲਦੀ ਹੋਵੇ ਤੇ ਉਹ ਡੇਢ ਲੱਖ ਬਣਦਾ, ਜੇ ਹਜ਼ਾਰ ਬੰਦਿਆਂ ਨੂੰ ਮਿਲਦੀ ਹੋਵੇ ਤੇ ਪੰਦਰਾਂ ਲੱਖ ਬਣਦਾ, ਤੇ ਜੇ ਹਜ਼ਾਰ ਬੰਦਿਆਂ ਨੂੰ ਇੱਕ ਸਾਲ ਮਿਲੇ ਤੇ ਪੰਦਰਾਂ ਬਾਰਾਂ ਇੱਕ ਸੌ ਅੱਸੀ, ਇੱਕ ਕਰੋੜ ਅੱਸੀ ਲੱਖ ਬਣਦੇ ਆ।
ਜੀ।
ਇੱਥੇ ਹਜ਼ਾਰ ਨਹੀਂ ਸੌ ਹਜ਼ਾਰ ਆ। ਜਦੋਂ ਸੌ ਹਜ਼ਾਰ ਆ ਤਾਂ ਮੁੱਲ ਇੱਕ ਸੌ ਅੱਸੀ ਕਰੋੜ ਰੁਪਏ ਤੋਂ ਵੱਧ ਦੋ ਸੌ ਕਰੋੜ ਦੇ ਨੇੜੇ ਤੇੜੇ ਜਾਲੀ ਪੈਨਸ਼ਨਾਂ ਜਾ ਰਿਹਾ। ਕੁਝ ਲੋਕ ਵਿਦੇਸ਼ ਚਲੇ ਗਏ ਆ, ਉੱਥੇ ਸੌਖੀ ਜ਼ਿੰਦਗੀ ਜਿਉਂਦੇ ਆ, ਨੋਟਾਂ 'ਚ ਖੇਡਦੇ ਆ, ਚੰਗੇ ਪਰਿਵਾਰ ਨੇ ਉੱਥੇ, ਪਰ ਇੱਥੇ ਸਮਾਜਿਕ ਸੁਰੱਖਿਆ ਦੀ ਪੈਨਸ਼ਨ ਪੰਦਰਾਂ ਸੌ ਰੁਪਈਆ ਮਹੀਨਾ ਉਹਨਾਂ ਦੇ ਖਾਤੇ 'ਚ ਜਾ ਰਹੀ ਹੈ। ਸਰਕਾਰ ਨੇ ਆਖਿਆ ਵਾਪਸ ਕਰੋ। ਮੈਂ ਕਹਿੰਦਾ ਇਹ ਚੰਗੀ ਗੱਲ ਹੈ ਔਰ ਇਹ ਤੋਂ ਅੱਗੇ ਵੀ ਚੱਲਣਾ ਚਾਹੀਦਾ ਕਿ ਜਿਨ੍ਹਾਂ ਜਿਨ੍ਹਾਂ ਨੇ ਤਸਦੀਕ ਕੀਤਾ, ਕਿਉਂਕਿ ਇਹੋ ਜਿਹੀਆਂ ਪੈਨਸ਼ਨਾਂ ਹਰ ਸਾਲ ਲਾਈਫ ਸਰਟੀਫਿਕੇਟ ਲਿਆ ਜਾਂਦਾ ਕਿ ਇਹ ਬੰਦਾ ਜਿਉਂਦਾ ਵੀ ਹੈ ਉਹ ਕਿੱਦਾਂ ਤਸਦੀਕ ਕਰਦੇ ਸੀ, ਉਹ ਪੈਨਸ਼ਨਾਂ ਚੱਲਦੀਆਂ ਕਿੱਦਾਂ ਰਹੀਆਂ, ਇਹ ਪੜਤਾਲ ਕਰਾਉਣੀ ਚਾਹੀਦੀ ਹੈ।
ਜੀ।
ਔਰ ਜਿਹੜਾ ਜ਼ਿਲ੍ਹਿਆਂ ਦੇ ਵਿੱਚ ਸੋਸ਼ਲ ਵੈਲਫੇਅਰ ਦਾ ਮਹਿਕਮਾ, ਜਿਹੜੇ ਬਾਊ ਉੱਥੇ ਬੈਠੇ ਨੇ, ਬਾਊ ਸਧਾਰਨ ਬਾਊਆਂ ਦੀ ਗੱਲ ਨਹੀਂ ਹੁੰਦੀ, ਬਾਊ ਦਾ ਮਤਲਬ ਬਾਬੂ ਸ਼ਾਹੀ ਜਾਣੀ ਅਫਸਰ ਬੈਠੇ ਨੇ, ਉਹ ਕਿਹੜੇ ਮਰਜ਼ ਦੀ ਦਵਾ ਨੇ, ਕਿਸੇ ਥਾਂ ਤੇ ਉਹਨਾਂ ਕਦੇ ਕੋਈ ਚੈੱਕ ਕਰਾਉਣ ਦੀ ਲੋੜ ਸਮਝੀ? ਜੇ ਨਹੀਂ ਸਮਝੀ ਤੇ ਕਿਉਂ ਨਾ ਸਮਝੀ? ਔਰ ਪਿਛਲੀਆਂ ਸਰਕਾਰਾਂ ਦੇ ਵਕਤ ਕਿੰਨਾ ਕੁਝ ਗੋਲਮਾਲ ਹੁੰਦਾ ਰਿਹਾ, ਸਾਨੂੰ ਤਾਂ ਪਤਾ। ਇੱਕ ਵਾਰੀ ਧਰਮਕੋਟ ਇਲਾਕੇ ਇਕੱਲੇ ਚੋਂ ਹੀ ਫੜੇ ਗਏ ਸੀ ਕਿ ਕਿੰਨੇ ਲੋਕ ਹੈ ਜਿਹੜੇ ਜਿਨ੍ਹਾਂ ਦੇ ਘਰ ਦੇ ਜੀ ਮਰ ਚੁੱਕੇ ਤੇ ਪੈਨਸ਼ਨਾਂ ਲਈ ਜਾਂਦੇ ਆ
ਜੀ।
ਸਾਨੂੰ ਉਹ ਫਰੀਦਕੋਟ ਦਾ ਕਿੱਸਾ ਭੁੱਲ ਹੀ ਨਹੀਂ ਸਕਦਾ ਕਿ ਇੱਕ ਅਕਾਲੀ ਕੌਂਸਲਰ ਨੇ ਆਪਣੀਆਂ ਦੋ ਭੈਣਾਂ ਦੇ ਨਾਂ ਤੇ ਸ਼ਗਨ ਸਕੀਮ ਦੇ ਚੈੱਕ ਲੈ ਲਏ, ਜਦ ਕਿ ਉਹਦੀ ਸਕੀ ਭੈਣ ਹੀ ਕੋਈ ਨਹੀਂ ਸੀ, ਉਹ ਵੀ ਰੌਲਾ ਪੈ ਗਿਆ ਸੀ। ਇਹ ਜਿਹੜੀਆਂ ਗੱਲਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਰਹੀਆਂ ਨੇ, ਜੇ ਅੱਜ ਉਹ ਰੋਕੀਆਂ ਜਾਣ ਲੱਗੀਆਂ ਨੇ ਤੇ Punjab ਦੇ ਲੋਕ ਇੱਥੇ ਖੁਸ਼ ਹੋਣਗੇ। ਜਿਹੜੇ ਪੈਸੇ ਮੁੜਵਾਏ ਗਏ ਨੇ, ਚੰਗਾ ਕੀਤਾ। Punjab ਦੇ ਖਜ਼ਾਨੇ 'ਚ ਇਦਾਂ ਦਾ ਪੈਸਾ ਹੋਰ ਵੀ ਜਿੰਨਾ ਗਿਆ, ਮੇਰਾ ਖਿਆਲ ਘੱਟੋ ਘੱਟ ਅੱਠ ਨੌ ਸੌ ਕਰੋੜ ਰੁਪਈਆ ਵਾਪਸ ਆ ਸਕਦਾ। ਜਿੱਥੇ ਜਿੱਥੇ ਵੀ ਆ, ਬਾਂਹ ਮਰੋੜ ਕੇ, ਕੇਸ ਦਰਜ ਕਰਕੇ, ਘੇਰ ਕੇ ਉਹਨਾਂ ਤੋਂ ਪੈਸਾ ਵਾਪਸ ਕਰਵਾਇਆ ਜਾਣਾ ਚਾਹੀਦਾ।
ਜੀ ਪੰਨੂ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਪਾਰਲੀਮੈਂਟ ਦੇ ਸੈਸ਼ਨ ਦੀ। ਇੱਕ ਪਾਸੇ ਸੈਸ਼ਨ ਚੱਲਦਾ ਪਿਆ ਤੇ ਉਧਰ ਦੇਸ਼ ਦੇ ਰਾਸ਼ਟਰਪਤੀ ਹੋਰਾਂ ਨੇ ਭਾਸ਼ਣ ਦਿੱਤਾ, ਉਹਦੀ ਚਰਚਾ ਬਹੁਤ ਹੋ ਰਹੀ ਹੈ। ਹੁਣ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ, ਮੌਜੂਦਾ ਸਮੇਂ ਵਿੱਚ ਕੀ ਸਥਿਤੀ ਹੈ ਜੀ, ਕਿਵੇਂ ਦੇਖਦੇ ਹਾਂ?
ਜਿਹੜੀਆਂ ਗੱਲਾਂ ਕੀਤੀਆਂ ਉਹ ਰਾਸ਼ਟਰਪਤੀ ਨੇ ਕੀਤੀਆਂ, ਪਰ ਰਾਸ਼ਟਰਪਤੀ ਦੀਆਂ ਗੱਲਾਂ ਨਹੀਂ ਤੁਹਾਨੂੰ ਪਤਾ ਸਾਡੇ Punjab ਦੀ ਅਸੈਂਬਲੀ 'ਚ ਇੱਕ ਵਾਰੀ ਬੜਾ ਡਰਾਮਾ ਹੋਇਆ।
ਜੀ।
ਰਾਸ਼ਟਰਪਤੀ ਭਾਸ਼ਣ ਪੜ੍ਹ, ਗਵਰਨਰ Punjab ਗਵਰਨਰ ਭਾਸ਼ਣ ਪੜ੍ਹ ਰਿਹਾ ਸੀ।
ਗਵਰਨਰ ਸਾਹਿਬ ਜੀ
ਉਹ ਆਖੇ ਮੇਰੀ ਸਰਕਾਰ ਆ ਕਰੇਗੀ, ਮੇਰੀ ਸਰਕਾਰ ਆ ਕਰੇਗੀ। ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਆਖਿਆ, ਮੁੱਖ ਮੰਤਰੀ ਤੁਹਾਨੂੰ ਮੰਨਦਾ ਨਹੀਂ, ਕੋਈ ਇੱਜ਼ਤ ਨਹੀਂ ਦਿੰਦਾ, ਤੁਸੀਂ ਮੇਰੀ ਸਰਕਾਰ ਮੇਰੀ ਸਰਕਾਰ ਕਹੀ ਜਾਂਦੇ ਹੋ। ਗਵਰਨਰ ਨੇ ਆਖਿਆ ਠੀਕ ਆ, ਮੈਂ ਮੇਰੀ ਨਹੀਂ ਕਹੂੰਗਾ, ਮੈਂ ਸਿਰਫ ਇਹ ਆਖੂੰਗਾ ਸਰਕਾਰ ਆ ਕਰਦੀ, ਸਰਕਾਰ ਆ ਕਰਦੀ ਆ। ਉਹਨੇ ਦੋ ਵਾਰੀ ਆਖਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਆਖਿਆ ਜੀ ਤੁਸੀਂ ਜੋ ਲਿਖ ਕੇ ਦਿੱਤਾ ਉਹ ਤੁਹਾਨੂੰ ਪੜ੍ਹਨਾ ਪਊ, ਤੁਸੀਂ ਉਹ ਤੋਂ ਪਾਸੇ ਨਹੀਂ ਜਾ ਸਕਦੇ। ਗਵਰਨਰ ਨੇ ਸਟੇਜ ਤੋਂ ਆਖਿਆ ਮੈਨੂੰ ਸਮਝਾਓ ਨਾ, ਮੈਂ ਤਿੰਨ ਸੂਬਿਆਂ ਦਾ ਗਵਰਨਰ ਰਹਿ ਚੁੱਕਾ, ਮੈਨੂੰ ਪਤਾ ਮੈਂ ਕੀ ਪੜ੍ਹਨਾ। ਮੁੱਖ ਮੰਤਰੀ ਭਗਵੰਤ ਮਾਨ ਨੇ ਕਾਪੀ ਕੱਢ ਕੇ ਸੰਵਿਧਾਨ ਨਹੀਂ ਆਖਿਆ ਜੀ ਆਹ ਤੇ ਲਿਖਿਆ ਕਿ ਗਵਰਨਰ ਤੇ ਰਾਸ਼ਟਰਪਤੀ ਉਹ ਭਾਸ਼ਣ ਪੜ੍ਹਨਗੇ ਜਿਹੜਾ ਕੈਬਨਿਟ ਤੇ ਲਿਖ ਕੇ ਦਿੱਤਾ ਜਾਵੇਗਾ, ਦਿੱਤਾ ਹੋਵੇਗਾ, ਤੁਸੀਂ ਉਹ ਤੋਂ ਪਾਸੇ ਨਹੀਂ ਜਾ ਸਕਦੇ। ਫਿਰ ਗਵਰਨਰ ਨੇ ਆਖਿਆ ਠੀਕ ਹੈ, ਤੁਹਾਡਾ ਲਿਖਿਆ ਪੜ੍ਹੂੰਗਾ। ਉਹ ਗਵਰਨਰ ਜਿਹੜਾ ਪ੍ਰਤਾਪ ਸਿੰਘ ਬਾਜਵੇ ਦੇ ਕਹਿਣ ਤੇ ਕਹਿੰਦਾ ਵੀ ਮੈਂ ਮਾਈ ਗਵਰਨਮੈਂਟ ਨਹੀਂ ਆਖੂੰਗਾ, ਉਹੋ ਹੀ ਮੁੜ ਕੇ ਮਾਈ ਗਵਰਨਮੈਂਟ ਕਹਿਣ ਲੱਗ ਪਿਆ। ਹੁਣ ਉਹ ਕਹਿੰਦੇ ਮਾਈ ਗਵਰਨਮੈਂਟ ਹੈ, ਪਰ ਅਸਲ 'ਚ ਭਾਸ਼ਣ ਉਹਨਾਂ ਦਾ ਨਹੀਂ ਹੁੰਦਾ, ਭਾਸ਼ਣ ਹੁੰਦਾ ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਦਾ ਕੇਂਦਰ 'ਚ ਇੱਕ ਰਵਾਇਤ ਹੈ ਕਿ ਹਰ ਸਾਲ ਪਾਰਲੀਮੈਂਟ ਦਾ ਜਿਹੜਾ ਪਹਿਲਾ ਸੈਸ਼ਨ ਹੋਵੇ, ਇਸੇ ਤਰ੍ਹਾਂ ਸੂਬਿਆਂ 'ਚ ਅਸੈਂਬਲੀ ਦਾ ਜਿਹੜਾ ਪਹਿਲਾ ਸੈਸ਼ਨ ਹੋਵੇ, ਉੱਥੇ ਰਾਸ਼ਟਰਪਤੀ ਤੇ ਇੱਥੇ ਗਵਰਨਰ ਨੇ ਆ ਕੇ ਉਹ 'ਚ ਭਾਸ਼ਣ ਦੇਣਾ ਹੁੰਦਾ।
ਜੀ।
ਇਸੇ ਤਰ੍ਹਾਂ ਹੀ ਦੂਸਰੀ ਰਵਾਇਤ ਇਹ ਆ ਕਿ ਪਾਰਲੀਮੈਂਟ ਨਵੀਂ ਚੁਣੀ ਜਾਵੇ, ਚੋਣ ਹੋ ਜੇ, ਜਾਂ ਕਿਸੇ ਸੂਬੇ ਦੀ ਅਸੈਂਬਲੀ ਚੁਣੀ ਜਾਵੇ, ਉਹ ਭਾਵੇਂ ਮਾਰਚ ਹੋਵੇ ਭਾਵੇਂ ਜੁਲਾਈ ਸਤੰਬਰ ਹੋਵੇ, ਉਹਦੇ ਪਹਿਲੇ ਸੈਸ਼ਨ ਵਿੱਚ ਵੀ ਆ ਕੇ ਗਵਰਨਰ ਤੇ ਰਾਸ਼ਟਰਪਤੀ ਨੇ ਭਾਸ਼ਣ ਦੇਣਾ ਹੁੰਦਾ। ਹੁਣ ਕੱਲ੍ਹ ਸਾਡੇ ਭਾਰਤ ਦੇ ਰਾਸ਼ਟਰਪਤੀ ਸ਼੍ਰੀਮਤੀ ਦ੍ਰੋਪਦੀ ਮੁਰਮੂ ਨੇ ਜਾ ਕੇ ਪਾਰਲੀਮੈਂਟ ਦੇ ਦੋਵੇਂ ਹਾਊਸਾਂ ਦੇ ਸਾਂਝੇ ਸਮਾਗਮ 'ਚ ਭਾਸ਼ਣ ਦਿੱਤਾ। ਉਹ ਭਾਸ਼ਣ ਸਾਰੇ ਕਹਿੰਦੇ ਜੀ ਰਾਸ਼ਟਰਪਤੀ ਜੀ ਨੇ ਆਹ ਕਿਹਾ, ਰਾਸ਼ਟਰਪਤੀ ਜੀ ਨੇ ਆਹ ਕਿਹਾ। ਰਾਸ਼ਟਰਪਤੀ ਜੀ ਨੇ ਕਿਹਾ ਨਹੀਂ, ਰਾਸ਼ਟਰਪਤੀ ਜੀ ਨੇ ਪੜ੍ਹਿਆ। ਉਹ ਭਾਸ਼ਣ ਉਹਨਾਂ ਦਾ ਨਹੀਂ, ਭਾਸ਼ਣ ਕੇਂਦਰ ਦੀ ਸਰਕਾਰ ਨੇ ਤਿਆਰ ਕੀਤਾ। ਜਿੱਦਾਂ ਸਾਡੇ Punjab ਦਾ ਮੈਂ ਤੁਹਾਨੂੰ ਦੱਸਿਆ ਕਿ ਇੱਕ ਵਾਰੀ ਡਰਾਮਾ ਹੋ ਚੁੱਕਾ, ਇਦਾਂ ਦਾ ਡਰਾਮਾ ਇੱਕ ਵਾਰੀ ਦਿੱਲੀ ਵਿੱਚ ਪਾਰਲੀਮੈਂਟ 'ਚ ਵੀ ਹੋ ਚੁੱਕਾ, ਲੋਕਾਂ ਨੂੰ ਪਤਾ ਨਹੀਂ। ਨਰਸਿਮਹਾ ਰਾਓ ਤੋਂ ਬਾਅਦ ਜਿਹੜੀ ਚੋਣ ਆਈ ਉਹ 'ਚ ਬਹੁਤ ਸੰਮਤੀ ਕਿਸੇ ਦੀ ਨਹੀਂ ਸੀ ਤੇ ਸਭ ਤੋਂ ਵੱਡੀ ਪਾਰਟੀ ਹੋਣ ਕਰਕੇ ਭਾਜਪਾ ਦੀ ਅਗਵਾਈ 'ਚ ਸਰਕਾਰ ਬਣੀ ਸੀ।
ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸੀ, ਤੇਰਾਂ ਦਿਨ ਚੱਲੀ ਤੇ ਅਸਤੀਫਾ ਦੇ ਗਏ ਸੀ। ਹੁਣ ਹੁੰਦਾ ਕੀ ਹੈ, ਨਵੀਂ ਪਾਰਲੀਮੈਂਟ ਚੁਣੀ ਜਾਵੇ, ਸਭ ਤੋਂ ਪਹਿਲੇ ਦਿਨ ਮੈਂਬਰਾਂ ਨੂੰ ਸਹੁੰ ਚੁਕਾਈ ਜਾਂਦੀ ਹੈ।
ਜੀ।
ਉਸ ਤੋਂ ਪਹਿਲਾਂ ਪ੍ਰੋਟਮ ਸਪੀਕਰ ਬਣਾ ਕੇ ਦੋ ਜਾਂ ਤਿੰਨ ਦਿਨਾਂ 'ਚ ਸਹੁੰ ਚੁਕਾ ਕੇ ਫਿਰ ਸਪੀਕਰ ਦੀ ਚੋਣ ਹੁੰਦੀ ਹੈ। ਸਪੀਕਰ ਦੀ ਚੋਣ ਤੋਂ ਬਾਅਦ ਅਗਲੀ ਕਾਰਵਾਈ ਹੁੰਦੀ ਕਿ ਪ੍ਰਧਾਨ ਮੰਤਰੀ ਆਪਣੇ ਮੰਤਰੀਆਂ ਦੀ ਜਾਣ ਪਛਾਣ ਕਰਾਉਂਦਾ। ਇਹਦੇ ਤੋਂ ਅਗਲਾ ਦਿਨ ਰਾਖਵਾਂ ਹੁੰਦਾ ਰਾਸ਼ਟਰਪਤੀ ਦੇ ਭਾਸ਼ਣ ਤੇ। ਵਾਜਪਾਈ ਸਰਕਾਰ ਸੀ, ਰਾਸ਼ਟਰਪਤੀ ਨੇ ਆ ਕੇ ਭਾਸ਼ਣ ਪੜ੍ਹਿਆ। ਉਹ ਭਾਸ਼ਣ ਸਾਰਾ ਵਾਜਪਾਈ ਸਰਕਾਰ ਨੇ ਲਿਖਿਆ ਸੀ, ਕਿਉਂਕਿ ਰਵਾਇਤ ਹੈ ਕਿ ਸਰਕਾਰ ਲਿਖਦੀ ਹੈ। ਤੇਰਾਂ ਦਿਨਾਂ ਬਾਅਦ ਸਰਕਾਰ ਭਰੋਸੇ ਦਾ ਵੋਟ ਨਾ ਲੈ ਸਕੀ ਤੇ ਵਾਜਪਾਈ ਸਾਹਿਬ ਅਸਤੀਫਾ ਦੇ ਗਏ। ਭਾਸ਼ਣ ਅਜੇ ਪਿਆ ਸੀ। ਅਗਲੀ ਰਵਾਇਤ ਇਹ ਹੈ ਕਿ ਭਾਸ਼ਣ ਗਵਰਨਰ ਦੇਵੇ ਜਾਂ ਰਾਸ਼ਟਰਪਤੀ ਦੇਵੇ, ਉੱਤੇ ਧੰਨਵਾਦ ਦਾ ਮਤਾ ਪਾਸ ਕਰਨਾ ਪੈਂਦਾ। ਉਹਦੇ ਵਿੱਚ ਕੋਈ ਕਾਟਵਟ ਨਹੀਂ ਕੀਤੀ ਜਾ ਸਕਦੀ, ਜੇ ਕੋਈ ਕਰੇ ਤੇ ਆਮ ਤੌਰ ਤੇ ਉਹ ਰੱਦ ਕਰ ਦਿੱਤੀ ਜਾਂਦੀ ਹੈ। ਹੁਣ ਉਹਦੇ ਵਿੱਚ ਸਾਰਾ ਦਾ ਸਾਰੇ ਭਾਸ਼ਣ ਵਾਜਪਾਈ ਸਰਕਾਰ ਨੇ ਆਪਣੀ ਭਾਜਪਾ ਦੀ ਨੀਤੀ ਮੁਤਾਬਕ ਬਣਾਇਆ ਸੀ।
ਹੂੰ
ਸਰਕਾਰ ਬਣ ਗਈ ਹਰਦਨ ਹਲੀ ਡੋਡਾ ਗੌੜਾ ਦੇਵੇਗੌੜਾ ਦੀ ਪ੍ਰਧਾਨ ਮੰਤਰੀ ਦੀ ਅਗਵਾਈ ਹੇਠ। ਜਿਹੜੀ ਉਹ ਸਰਕਾਰ ਬਣੀ, ਉੱਥੇ ਸਮੱਸਿਆ ਇਹ ਬਣ ਗਈ ਕਿ ਜੇ ਅਸੀਂ ਇਹਨੂੰ ਪ੍ਰਵਾਨਗੀ ਦਿੰਦੇ ਹਾਂ ਤੇ ਤੇ ਵਾਜਪਾਈ ਸਰਕਾਰ ਦਾ ਭਾਸ਼ਣ ਆ, ਜੇ ਅਸੀਂ ਪ੍ਰਵਾਨਗੀ ਨਹੀਂ ਦਿੰਦੇ ਤੇ ਰਾਸ਼ਟਰਪਤੀ ਦੀ ਸ਼ਾਨ 'ਚ ਗੁਸਤਾਖੀ ਹੈ।
ਜੀ,
ਔਰ ਇਹ ਰੇੜਕਾ ਪਿਆ ਰਿਹਾ ਦੋ ਤਿੰਨ ਦਿਨ। ਅਖੀਰ ਆਖਿਆ ਭਾਸ਼ਣ ਦੇ ਵਿੱਚ ਸਾਰਾ ਕੁਝ ਰਿਕਾਰਡ 'ਚ ਕਰ ਦਿਓ ਕਿ ਵਾਜਪਾਈ ਸਰਕਾਰ ਨੇ ਭਾਸ਼ਣ 'ਚ ਆਹ ਗਲਤ ਕੀਤਾ, ਆਹ ਗਲਤ ਕੀਤਾ, ਆਹ ਗਲਤ ਕੀਤਾ, ਰਿਕਾਰਡ ਤੇ ਲੈ ਆਓ, ਪਰ ਭਾਸ਼ਣ ਨੂੰ ਇਨ ਬਿਨ ਪਾਸ ਕਰ ਦਿਓ, ਕਿਉਂਕਿ ਜੇ ਰਵਾਇਤ ਇੱਕ ਵਾਰ ਟੁੱਟ ਗਈ ਤੇ ਮੁੜ ਕੇ ਸੰਭਾਲਣੀ ਔਖੀ ਹੋ ਜਾਂਦੀ ਹੈ।
ਹੂੰ
ਰਵਾਇਤ ਨਾ ਤੋੜੀ ਜਾਵੇ। ਉਸ ਰਵਾਇਤ ਦੇ ਮੁਤਾਬਕ ਭਾਸ਼ਣ ਵਾਜਪਾਈ ਸਰਕਾਰ ਦਾ ਭਾਜਪਾ ਦੀਆਂ ਨੀਤੀਆਂ ਮੁਤਾਬਕ ਤੇ ਪਾਸ ਦੇਵਗੌੜਾ ਸਰਕਾਰ ਕਾਂਗਰਸ ਪਾਰਟੀ ਤੇ ਕਾਮਰੇਡਾਂ ਨੂੰ ਰਲ ਕੇ ਕਰਨਾ ਪਿਆ, ਸਿਰਫ ਇਸ ਕਰਕੇ ਕਿ ਇੱਕ ਰਵਾਇਤ ਸੀ।
ਜੀ,
ਹੁਣ ਵੀ ਜਿਹੜਾ ਭਾਸ਼ਣ ਆ ਉਹ ਰਾਸ਼ਟਰਪਤੀ ਸ੍ਰੀਮਤੀ ਦ੍ਰੋਪਦੀ ਮੁਰਮੂ ਦਾ ਨਹੀਂ ਆ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਤਾਂ ਭਾਸ਼ਣ ਪੜ੍ਹਿਆ, ਭਾਸ਼ਣ ਨਰਿੰਦਰ ਮੋਦੀ ਸਰਕਾਰ ਦਾ।
ਹੂੰ ਪਿੱਛੇ ਤਿਆਰ ਸੀ ਜੀ। ਪਰ ਸਰ, ਜਾਂਦੇ ਜਾਂਦੇ ਗੱਲ ਮੌਸਮ ਦੀ ਕਰਨੀ ਹੈ, ਕਿਉਂਕਿ ਬਰਸਾਤਾਂ ਸ਼ੁਰੂ ਹੋ ਚੁੱਕੀਆਂ ਨੇ ਤੇ ਇੱਕ ਚਿੰਤਾ ਹੀ ਪਹਿਲਾਂ ਖੜੀ ਹੋ ਗਈ ਹੈ, ਕਿਉਂਕਿ ਡਿਪਟੀ ਕਮਿਸ਼ਨਰ ਨੂੰ ਵੀ ਹੁਕਮ ਜਾਰੀ ਕੀਤੇ ਹੈ ਕਿ ਮਾਹੌਲ ਸਾਰਾ ਦੇਖਿਆ ਜਾਵੇ। ਕੀ ਕਹਿਣਾ ਚਾਹੁੰਦੇ ਜੀ?
ਹਾਂ, ਗਿੱਦੜ ਦੇ ਮਨ ਚ ਆਉਂਦਾ ਹੁੰਦਾ ਜਦੋਂ ਬੱਦਲ ਵੇਖੇ ਅੱਜ ਦਾ ਮੀਂਹ ਲੰਘ ਜੇ ਫਿਰ ਯਾਰਾਂ ਨੇ ਘੁਰਨਾ ਪੁੱਟ ਲੈਣਾ।
ਜੀ।
ਬੱਦਲ ਆਉਂਦੇ ਆ, ਮੀਂਹ ਪੈਂਦੇ ਆ, ਲੰਘ ਜਾਂਦੇ, ਯਾਰ ਕਦੇ ਘੁਰਨਾ ਪੁੱਟਦੇ ਨਹੀਂ। ਇੱਥੇ ਵੀ ਇਹੋ ਹੈ, ਸਾਰੇ ਦੇਸ਼ ਵਿੱਚ ਇਹੋ ਹੈ। ਅੱਜ ਹੁਣ ਦਿੱਲੀ ਤੋਂ ਖਬਰਾਂ ਆਉਣ ਡਈਆਂ ਨੇ, ਕਿੱਥੇ ਕਿੱਥੇ ਪਾਣੀ ਨਹੀਂ ਭਰ ਗਿਆ। ਮੰਤਰੀਆਂ ਦੇ ਬੰਗਲਿਆਂ 'ਚ ਪਾਣੀ ਹੈ, ਪਾਰਲੀਮੈਂਟ ਮੈਂਬਰਾਂ ਦੇ ਸਭ ਥਾਈਂ ਪਾਣੀ ਪਾਣੀ ਹੋਇਆ ਪਿਆ, ਦਿੱਲੀ ਫਸੀ ਪਈ ਹੈ। ਪਤਾ ਇਹ ਲੱਗਾ ਕਿ ਸਾਰੇ ਸਾਲ ਦੇ ਵਿੱਚ ਜਿੰਨੀ ਬਰਸਾਤ ਦਿੱਲੀ 'ਚ ਹੁੰਦੀ ਆ ਔਸਤ ਮੁਤਾਬਕ, ਉਹਦਾ ਪੰਜੀ ਫੀਸਦੀ ਚੌਥਾ ਹਿੱਸਾ ਪਿਛਲੇ ਚੌਵੀ ਘੰਟਿਆਂ 'ਚ ਪੈ ਗਿਆ।
ਹੂੰ ਹੂੰ
ਤੇ ਦਿੱਲੀ ਸੰਭਾਲੂਗੇ ਕਿੱਦਾਂ ਇੰਨੀ ਬਰਸਾਤ ਨੂੰ? ਕੱਲ੍ਹ ਤੱਕ ਦਿੱਲੀ ਪਾਣੀ ਨੂੰ ਤਰਸਦੀ ਸੀ ਬੂੰਦ ਬੂੰਦ ਨੂੰ, ਅੱਜ ਉੱਥੇ ਪਾਣੀ ਇੰਨਾ ਹੋ ਗਿਆ ਕਿ ਸੰਭਾਲਿਆ ਨਹੀਂ ਜਾ ਰਿਹਾ।
ਜੀ
ਸਾਡੇ Punjab ਵਾਸਤੇ ਇੱਕ ਮੁਸੀਬਤ ਖੜੀ ਹੈ। ਅੱਜ ਸਵੇਰ ਤੋਂ ਖਬਰਾਂ ਆਉਂਦੀਆਂ ਕਿ ਬਿਆਸ ਦਰਿਆ ਜਦੋਂ ਪਿੱਛੋਂ ਕੁੱਲੂ ਵਾਲੇ ਪਾਸੇ ਤੋਂ ਆਉਂਦਾ, ਉਹਦੇ ਤੇ ਪਹਿਲਾਂ ਲਾਰਜੀ ਡੈਮ, ਲਾਰਜੀ ਤੋਂ ਅੱਗੇ ਆ ਕੇ ਪੰਡੋਹ ਡੈਮ, ਉਹਨਾਂ ਦੇ ਵਿੱਚੋਂ ਗਾਰ ਕੱਢੀ ਗਈ ਸੀ ਤੇ ਪਾਣੀ ਭਰਿਆ ਗਿਆ ਸੀ ਤਾਂ ਕਿ ਅੱਗੋਂ ਸੋਕੇ ਦੇ ਦਿਨਾਂ 'ਚ ਵਰਤਿਆ ਜਾ ਸਕੇ। ਇਹਦੇ ਬਾਵਜੂਦ ਉਹ ਦੋਵੇਂ ਭਰ ਗਏ ਨੇ। ਜਦੋਂ ਭਰ ਜਾਣੇ ਆ, ਆਸ ਇਹ ਕੀਤੀ ਜਾਂਦੀ ਹੈ ਕਿ ਜਿੰਨਾ ਪਾਣੀ ਪਿੱਛੋਂ ਆ ਰਿਹਾ, ਪਹਿਲਾਂ ਤੇ ਗਰਮੀਆਂ ਦੇ ਵਿੱਚ ਬਰਫ਼ ਬਹੁਤ ਪਹਾੜਾਂ ਤੇ ਪਿਘਲੀ, ਉਹਦਾ ਪਾਣੀ ਆਇਆ, ਜਿਉਂ-ਜਿਉਂ ਬਰਫ਼ ਪਿਘਲਦੀ ਉਹ ਸਾਰਾ ਪਾਣੀ ਆਉਂਦਾ, ਫਿਰ ਬਰਸਾਤ ਸ਼ੁਰੂ ਹੋ ਗਈ। ਹੁਣ ਉਹ ਪਾਣੀ ਇੰਨਾ ਆ ਗਿਆ ਕਿ ਅੱਜ ਉਹਨਾਂ ਨੇ ਅਲਰਟ ਜਾਰੀ ਕਰਤਾ ਕਿ ਅੱਜ ਅਠਾਈ ਤਰੀਕ ਹੋ ਗਈ ਹੈ, ਤੀਹ ਤਰੀਕ ਸਵੇਰ ਤੱਕ ਸਾਨੂੰ ਉਹਦੇ ਫਲੱਡ ਗੇਟ ਖੋਲ੍ਹਣੇ ਪੈ ਸਕਦੇ।
ਜੀ।
ਜੇ ਫਲੱਡ ਗੇਟ ਖੋਲ੍ਹਣੇ ਪੈਣ, ਲਾਰਜੀ ਡੈਮ ਤੇ ਇੱਕ ਵਾਰੀ ਕਰਨਾਟਕਾ ਤੋਂ ਆਏ ਇੰਜੀਨੀਅਰਿੰਗ ਦੇ ਸਟੂਡੈਂਟ, ਉਹ ਸਾਰੇ ਉਹਦੇ ਬੈੱਡ ਦੇ ਵਿੱਚ ਦਰਿਆ ਦੇ ਵਿੱਚ ਫੋਟੋ ਖਿਚਾਉਂਦੇ ਸੀ। ਪਿੱਛੋਂ ਹੂਟਰ ਵੱਜਾ, ਉਹਨਾਂ ਸੁਣਿਆ ਨਹੀਂ, ਲੋਕੀ ਆਵਾਜ਼ਾਂ ਮਾਰਦੇ ਉਹਨਾਂ ਸੁਣੀਆਂ ਨਹੀਂ। ਇੱਕਦਮ ਲਾਰਜੀ ਡੈਮ ਦਾ ਪਾਣੀ ਛੱਡਿਆ, ਉਹ ਪੂਰੀ ਕੰਧ ਵਾਂਗ ਹੀ ਪਾਣੀ ਦੀ ਕੰਧ ਹੀ ਤੁਰੀ ਆਈ ਤੇ ਸਾਰਿਆਂ ਨੂੰ ਲਪੇਟ ਕੇ ਲੈ ਗਈ ਸੀ। ਸੋਲਾਂ ਸਤਾਰਾਂ ਬੱਚੇ ਜਿਹੜੇ ਸੀ ਇੰਜੀਨੀਅਰਿੰਗ ਦੇ ਸਟੂਡੈਂਟ ਮਰ ਗਏ ਸੀ। ਉਹ ਜਦੋਂ ਆਉਣਾ ਪਹਾੜ ਤੋਂ ਥੱਲੇ ਨੂੰ ਪਾਣੀ ਆਉਂਦਾ ਤੇ ਟ੍ਰੇਨ ਦੀ ਸਪੀਡ ਤੇ ਆਉਂਦਾ ਹੁੰਦਾ ਉਹਨੇ ਜਦੋਂ ਆਉਣਾ ਲਾਰਜੀ ਤੋਂ ਪੰਡੋਹ, ਪੰਡੋਹ ਤੋਂ ਅੱਗੇ ਸਾਡੇ ਤਲਵਾੜਾ ਡੈਮ, ਅੱਗੋਂ ਜਿਹੜੇ ਲੋਕ ਨੇ ਇਹਨਾਂ ਸਾਰਿਆਂ ਨੂੰ ਹੁਣ ਤੋਂ ਧਿਆਨ ਰੱਖਣਾ ਚਾਹੀਦਾ, ਆਪਣੇ ਆਪਣੇ ਚੌਕਸੀ ਦੇ ਪ੍ਰਬੰਧ ਕਰਨੇ ਚਾਹੀਦੇ ਆ, ਸਰਕਾਰ ਨੂੰ ਵੀ ਕਰਨਾ ਚਾਹੀਦਾ।
ਜੀ,
ਸਾਨੂੰ ਪਤਾ ਸਰਕਾਰ ਇਸ ਵੇਲੇ ਜਲੰਧਰ ਪੱਛਮੀ ਦੇ ਚੋਣ ਹਲਕੇ ਦੇ ਵਿੱਚ ਫਸੀ ਪਈ ਆ, ਪਰ ਇਹਦੇ ਨਾਲ ਨਾਲ ਸਾਰੇ ਇੱਥੇ ਨਹੀਂ ਫਸੇ, ਜਿਹੜੇ ਬਾਕੀ ਦੀ ਮਸ਼ੀਨਰੀ ਆ ਉਹਨੂੰ ਇਸ ਪਾਸੇ ਲਾਉਣਾ ਚਾਹੀਦਾ ਕਿ ਕਿਸੇ ਕਿਸਮ ਦਾ ਕੋਈ ਨੁਕਸਾਨ ਨਾ ਹੋਵੇ, ਤਾਂ ਕਿ ਕੱਲ੍ਹ ਨੂੰ ਫਿਰ ਰੌਲਾ ਨਾ ਪਵੇ। ਵੇਲੇ ਸਿਰ ਧਿਆਨ ਦੇਣਾ ਚਾਹੀਦਾ। Punjab ਇਸ ਵੇਲੇ ਸੰਕਟ ਦੇ ਬਿਲਕੁਲ ਕੰਢੇ ਤੇ ਖੜਾ।
ਬਿਲਕੁਲ ਪੰਨੂ ਸਾਹਿਬ, ਇਹ ਚਿੰਤਾ ਵਾਲੀ ਗੱਲ ਹੈ। ਬਾਕੀ ਤੁਸੀਂ ਹਰ ਰੋਜ਼ ਤਰ੍ਹਾਂ ਚਰਚਾ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ।
ਜੀ ਮਿਹਰਬਾਨੀ, ਸ਼ੁਕਰੀਆ ਜੀ।
ਇਹ ਸਨ ਸੀਨੀਅਰ ਪੱਤਰਕਾਰ jatinder pannu ਜੀ, ਜਿਨ੍ਹਾਂ ਅੱਜ ਦੇ ਖਾਸ-ਖਾਸ ਮਸਲਿਆਂ ਤੇ ਗੱਲਬਾਤ ਕੀਤੀ ਹੈ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਇਜਾਜ਼ਤ। ਦੇਖਦੇ ਰਹੋ Prime Asia TV, ਤੁਹਾਡਾ ਆਪਣਾ, ਤੁਹਾਡੇ ਲਈ।